ਮਾਝ ਮਹਲਾ ਚੌਥਾ। ਹਉ ਗੁਣ ਗੋਬਿੰਦ ਹਰ ਨਾਮ ਧਿਆਈ, ਮਿਲ ਸੰਗਤ ਮਨ ਨਾਮ ਵਸਾਈ। ਹਰ ਪ੍ਰਭ ਅਗੰਮ ਅਗੋਚਰ ਸੁਆਮੀ, ਮਿਲ ਸਤਿਗੁਰ ਹਰ ਰਸ ਕੀਚੈ ਜੀਉ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ, ਜਾਏ ਪੁੱਛਾ ਜਨ ਹਰ ਕੀ ਬਾਤਾ। ਪਾਪ ਮਲੋਵਾ ਮਲ ਮਲ ਧੋਵਾ, ਮਿਲ ਹਰ ਜਨ ਹਰ ਰਸ ਪੀਚੈ ਜੀਉ। ਸਤਿਗੁਰ ਦਾਤਾ ਨਾਮ ਦ੍ਰਿੜਾਇਆ, ਬੜ ਭਾਗੀ ਗੁਰ ਦਰਸ਼ਨ ਪਾਇਆ। ਅੰਮ੍ਰਿਤ ਰਸ ਸਚ ਅੰਮ੍ਰਿਤ ਬੋਲੀ, ਗੁਰ ਪੂਰੈ ਅੰਮ੍ਰਿਤ ਲੀਚੈ ਜੀਉ। ਹਰ ਸਤ ਸੰਗਤ ਸਤ ਪੁਰਖ ਮਿਲਾਈਐ, ਮਿਲ ਸਤ ਸੰਗਤ ਹਰ ਨਾਮ ਧਿਆਈਐ। ਨਾਨਕ ਹਰ ਕਥਾ ਸੁਣੀ ਮੁਖ ਬੋਲੀ, ਗੁਰਮਤਿ ਹਰ ਨਾਮ ਪਰੀਚੈ ਜੀਉ। ਹਰ ਸਤ ਸੰਗਤ ਸਤ ਪੁਰਖ ਮਿਲਾਈਐ, ਮਿਲ ਸਤ ਸੰਗਤ ਹਰ ਨਾਮ ਧਿਆਈਐ। ਨਾਨਕ ਹਰ ਕਥਾ ਸੁਣੀ ਮੁਖ ਬੋਲੀ, ਗੁਰਮਤਿ ਹਰ ਨਾਮ ਪਰੀਚੈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਪਚਾਨਵੇਂ ਤੋਂ ਆਰੰਭ ਹੁੰਦਾ, ਛਿਆਨਵੇਂ ਤੇ ਇਹਦੀ ਸੰਪੂਰਨਤਾ ਹੈ। ਇਸ ਪਾਵਨ ਸ਼ਬਦ ਦੇ ਉਚਾਰਨ ਕਰਤਾ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਹਨ। ਮਾਝ ਰਾਗ ਦਾ ਇਹ ਛੇਵਾਂ ਸ਼ਬਦ ਹੈ।
ਸਤਿਗੁਰੂ ਕਿਰਪਾ ਕਰ ਰਹੇ ਆ, ਜਿਹੜੇ ਸਾਡੇ ਸਵਾਲ ਹੁੰਦੇ ਆ ਨਾ ਕਿ ਨਾਮ ਕਿੱਦਾਂ ਜਪੀਏ, ਸਾਡਾ ਮਨ ਕਿੱਦਾਂ ਪਰਮੇਸ਼ਰ ਦੇ ਨਾਮ ਦੇ ਵਿੱਚ ਟਿਕੇ, ਕਿੱਦਾਂ ਸਾਨੂੰ ਭਰੋਸਾ ਬਣੇ ਪਰਮੇਸ਼ਰ ਦੇ ਉੱਪਰ। ਸਭ ਕਹਿੰਦੇ ਹਉ ਗੁਣ ਗੋਬਿੰਦ ਹਰ ਨਾਮ ਧਿਆਈ। ਕਹਿੰਦੇ ਮੈਂ ਉਸ ਪਰਮੇਸ਼ਰ ਗੋਬਿੰਦ ਅਕਾਲ ਪੁਰਖ ਜਿਹੜਾ ਹੈ ਉਹਦੇ ਨਾਮ ਨੂੰ ਧਿਆਉਣਾ ਕਰਦਾ। ਹਉ ਗੁਣ ਗੋਬਿੰਦ ਹਰ ਨਾਮ ਧਿਆਈ, ਕਿਉਂਕਿ ਸਾਡੀ ਜ਼ਿੰਦਗੀ ਦਾ ਜਿਹੜਾ ਮਕਸਦ ਹੈ, ਜਿੱਥੋਂ ਅਸੀਂ ਸਾਰੇ ਭਟਕ ਚੁੱਕੇ ਹਾਂ ਵੀ ਸੰਸਾਰ ਦੇ ਵਿੱਚ ਅਸੀਂ ਕਾਹਦੇ ਵਾਸਤੇ ਆਏ ਸੀ, ਜਿਹਦੇ ਬਾਰੇ ਗੁਰੂ ਸਾਹਿਬ ਜੀ ਸਾਨੂੰ ਸਵਾਲ ਕਰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹਿੰਦੇ ਪਰਮੇਸ਼ਰ ਦੇ ਗੁਣ ਗਾਉਣੇ ਸੀ, ਕਿਉਂ ਨਹੀਂ ਗਾਏ? ਤੇ ਜੇ ਗਾਉਣੇ ਆ ਤੇ ਇਸ ਤਰ੍ਹਾਂ ਗਾਇਨ ਕਰਨੇ ਆ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ। ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ। ਡੱਡੂ ਜਿਹੜਾ ਹੁੰਦਾ ਨਾ ਡੱਡੂ, ਉਹ ਪਾਣੀ ਵਿੱਚ ਵੀ ਰਹਿ ਲੈਂਦਾ ਤੇ ਖੁਸ਼ਕੀ ਵਿੱਚ ਵੀ ਰਹਿ ਲੈਂਦਾ। ਤੇ ਜਿਹੜੀ ਮੱਛੀ ਹੁੰਦੀ ਆ, ਤੇ ਮੱਛੀ ਦਾ ਜਿਹੜਾ ਪਿਆਰ ਪਾਣੀ ਤੋਂ ਬਿਨਾਂ ਖਤਮ ਹੈ, ਉਹਦੀ ਮੌਤ ਹੋ ਜਾਂਦੀ, ਪਾਣੀ ਤੋਂ ਅਲੱਗ ਕਰ ਦਿਓ ਆਪਣੇ ਆਪ ਮਰ ਜਾਂਦੀ ਹੈ। ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਬਾਣੀ ਦੇ ਵਿੱਚ ਮੱਛੀ, ਮਾਛਲੀ, ਮਾਛੀ ਤਕਰੀਬਨ ਇੱਕ ਸੌ ਅੱਠ ਵਾਰੀ ਇਹ ਨਾਮ ਆਇਆ। ਕਾਰਨ ਕੀ ਕਿ ਸਾਨੂੰ ਸਤਿਗੁਰੂ ਸੋਝੀ ਦੇ ਰਹੇ, ਭਾਈ ਇੱਦਾਂ ਦੀ ਪ੍ਰੀਤ ਕਰਨੀ, ਇੱਦਾਂ ਉਹਦੇ ਗੁਣ ਗਾਉਣੇ। ਫਿਰ ਗੁਣ ਗਾਉਣੇ ਆ, ਗੁਣ ਗਿਣਨੇ ਨਹੀਂ ਹਨ, ਗੁਣ ਗਾਇਨ ਕਰਨੇ ਆ। ਤੇ ਸਤਿਗੁਰੂ ਕਹਿੰਦੇ ਹਉ ਗੁਣ ਗੋਬਿੰਦ ਹਰ ਨਾਮ ਧਿਆਈ, ਮਿਲ ਸੰਗਤ ਮਨ ਨਾਮ ਵਸਾਈ। ਇੱਥੇ ਸੰਗਤ ਦੇ ਤੱਤੇ ਨੂੰ ਸਿਹਾਰੀ ਹੈ, ਮਿਲ ਦੇ ਲੱਲੇ ਨੂੰ ਸਿਹਾਰੀ ਹੈ, ਮਨ ਦੇ ਨੰਨੇ ਨੂੰ ਸਿਹਾਰੀ ਹੈ। ਮਿਲ ਕੇ ਸੰਗਤ ਵਿੱਚ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾਉਣਾ ਹੈ।
ਮੈਂ ਕਹਿੰਦਾ ਜਿੰਨੀ ਮਹਾਨਤਾ ਸੰਗਤ ਨੂੰ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਸ਼ਾਇਦ ਹੀ ਕੋਈ ਐਸਾ ਦੁਨੀਆ ਤੇ ਤੇ ਧਰਮ ਹੋਵੇ। ਇੱਥੋਂ ਤੱਕ ਮੇਰੇ ਪਾਤਸ਼ਾਹ ਨੇ ਬਚਨ ਕੀਤੇ ਆ, ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਉਹ ਪਰਮੇਸ਼ਰ ਜਿਹੜਾ ਨਾ ਸੰਗਤ ਦੇ ਵਿੱਚ ਵਸਦਾ ਹੈ। ਤੇ ਸਾਨੂੰ ਸਤਿਗੁਰੂ ਸੋਝੀ ਦਿੰਦੇ ਆ ਭਾਈ, ਜਦੋਂ ਸੰਗਤ ਕਰੇਗਾ। ਇਹ ਸਾਨੂੰ ਜੀਵਨ ਵਿੱਚ ਸਮਝ ਆ ਜਾਏ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸੰਗਤ ਮਨ ਨਾਮ ਵਸਾਈ। ਸੰਗਤ ਵਿੱਚ ਆ ਕੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਹੈ। ਅਸੀਂ ਬਹੁਤ ਕੁਝ ਵਸਾ ਕੇ ਲਿਆਉਂਦੇ ਹਾਂ ਤੇ ਬਹੁਤ ਕੁਝ ਵਸਾ ਕੇ ਲੈ ਜਾਂਦੇ ਹਾਂ, ਪਰ ਨਾਮ ਤੋਂ ਵਾਂਝੇ ਰਹਿ ਜਾਂਦੇ। ਸਤਿਗੁਰੂ ਨੇ ਬਾਣੀ ਦੇ ਵਿੱਚ ਆਖਿਆ ਵੀ ਸੰਗਤ ਕਹਿੰਦੇ ਕਿਹਨੂੰ ਹੈ। ਬੜੀ ਕਿਰਪਾ ਆਪ ਜੀਆਂ ਦੇ ਉੱਪਰ, ਨਹੀਂ ਤਾਂ ਸੰਗਤ ਇਦਾਂ ਦੀ ਲੋਕਾਂ ਦੀ ਬਣ ਗਈ, ਗੁਰਦੁਆਰੇ ਨੂੰ ਇਸ ਤਰ੍ਹਾਂ ਵਰਤਿਆ ਜਾਂਦਾ ਰਾਜਨੀਤਿਕ ਲਾਭ ਦੇ ਵਾਸਤੇ, ਪਾਰਟੀਆਂ ਬਣ ਜਾਂਦੀਆਂ, ਗਰੁੱਪ ਬਣਾਏ ਜਾਂਦੇ ਆ ਤੇ ਸੰਗਤ ਵਿੱਚ ਹੀ ਪੱਗਾਂ ਲਹਿ ਜਾਂਦੀਆਂ, ਉੱਥੇ ਹੀ ਲੜਦੇ ਆ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਗਤ ਵਿੱਚ ਹੀ ਲੜਦੇ। ਸੰਗਤ ਕਿਹਨੂੰ ਕਹਿੰਦੇ ਸੀ ਇਹ ਸਮਝੇ ਨਹੀਂ ਨਾ ਸਿੱਖ। ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਜਵਾਬ ਦਿੱਤਾ, ਕਹਿੰਦੇ ਸਤ ਸੰਗਤ ਕੈਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੇ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ। ਜਿੱਦਣ ਸਾਨੂੰ ਪਤਾ ਲੱਗ ਗਿਆ ਨਾ ਵੀ ਸੰਗਤ ਵਿੱਚ ਕਿਉਂ ਆਉਂਦੇ ਆ, ਤੇ ਬਹੁਤ ਕੁਝ ਪ੍ਰਾਪਤ ਹੋ ਸਕਦਾ ਹੈ। ਸਭ ਕਹਿੰਦੇ ਭਾਈ ਹਉ ਗੁਣ ਗੋਬਿੰਦ ਹਰ ਨਾਮ ਧਿਆਈ। ਬਹੁਤ ਭਾਗਾਂ ਵਾਲੇ ਆਪ ਜੀ, ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ, ਹਮੇ ਹਰੇਕ ਗੁਰਦੁਆਰੇ ਦੇ ਵਿੱਚ ਵਰਤਦੀ ਹੈ। ਜੇ ਤਾਂ ਕਿਸੇ ਨੂੰ ਪ੍ਰਧਾਨ ਬਣਾ ਦਿਓ, ਕਿਸੇ ਨੂੰ ਸਕੱਤਰ ਬਣਾ ਦਿਓ ਤਾਂ ਰੋਜ਼ ਗੁਰਦੁਆਰੇ ਆਏਗਾ। ਜੇ ਹਟ ਜਾਏਗਾ ਤੇ ਗੁਰਦੁਆਰੇ ਦਾ ਰਸਤੇ ਭੁੱਲ ਜਾਏਗਾ, ਹੁਣ ਮੈਂ ਗੁਰਦੁਆਰੇ ਆ ਕੇ ਕੀ ਕਰਨਾ। ਇਹ ਦੇਖੋ ਆਪਾਂ ਰੋਜ਼ ਵਰਤਦਾ ਸਾਡੇ ਵਿੱਚ, ਰੋਜ਼ ਆਪਾਂ ਦੇਖਦੇ ਹਾਂ, ਉਹ ਗੁਰਦੁਆਰੇ ਦੇ ਰਸਤੇ ਭੁੱਲ ਜਾਂਦੇ। ਜਿੱਦਣ ਸਾਨੂੰ ਸੰਗਤ ਦੀ ਮਹਾਨਤਾ ਪਤਾ ਲੱਗ ਗਈ, ਬਹੁਤ ਭਾਗਾਂ ਵਾਲੇ ਆਪ ਜੀ ਜੋ ਸੰਗਤ ਕਰਦੇ। ਸਭ ਕਹਿੰਦੇ ਹਉ ਗੁਣ ਗੋਬਿੰਦ ਹਰ ਨਾਮ ਧਿਆਈ, ਮਿਲ ਸੰਗਤ ਮਨ ਨਾਮ ਵਸਾਈ। ਇੱਥੇ ਆ ਕੇ ਸੰਗਤ ਵਿੱਚ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ। ਹਰ ਪ੍ਰਭ ਅਗੰਮ ਅਗੋਚਰ ਸੁਆਮੀ, ਉਹ ਸਾਡੀ ਪਹੁੰਚ ਤੋਂ ਦੂਰ ਹੈ। ਅਗੋਚਰ ਕਹਿੰਦੇ ਜਿਹੜਾ ਸਾਡੇ ਗਿਆਨ ਇੰਦਰੀਆਂ ਵਿੱਚ ਵੀ ਕੈਦ ਨਹੀਂ ਹੋ ਸਕਦਾ। ਹਰ ਪ੍ਰਭ ਅਗਮ ਅਗੋਚਰ ਸੁਆਮੀ, ਮਿਲ ਸਤਿਗੁਰ ਹਰ ਰਸ ਕੀਚੈ ਜੀਓ। ਹਰੀ ਦੇ ਨਾਮ ਦਾ ਰਸ ਸਤਿਗੁਰੂ ਨੂੰ ਮਿਲ ਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਬਾਣੀ ਹੈ, ਬਾਣੀ ਦੇ ਵਿੱਚੋਂ ਸੋਝੀ ਲੈਣੀ ਹੈ। ਤੇ ਜਿਨ੍ਹਾਂ ਨੇ ਲਈ ਆ ਉਹਨਾਂ ਦੇ ਬਾਰੇ ਅੱਗੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ। ਸਿਰਫ ਆਪਣੇ ਗਿਆਤ ਵਾਸਤੇ ਮੈਂ ਬੇਨਤੀ ਕਰ ਰਿਹਾ, ਤੁਸੀਂ ਸਹਿਜ ਪਾਠ ਵੀ ਕਰਦੇ ਹੋ। ਧੰਨ ਸ਼ਬਦ ਇਸਤਰੀ ਵਾਸਤੇ ਵੀ ਆਇਆ ਬਾਣੀ ਦੇ ਵਿੱਚ। ਧੰਨ ਸ਼ਬਦ ਜਿਹੜਾ ਇੱਥੇ ਧੰਨ ਧੰਨ ਜਿਹਨੂੰ ਆਪਾਂ ਕਹਿੰਦੇ ਆ, ਧੰਨ ਸ਼ਬਦ ਦੌਲਤ ਵਾਸਤੇ ਵੀ ਆਇਆ। ਤਿੰਨ ਤਰੀਕਿਆਂ ਨਾਲ ਵਰਤਿਆ। ਜੇ ਆਮ ਕਰਕੇ ਜਿਹੜਾ ਧੰਨ ਧੰਨ ਲਿਖਿਆ ਹੁੰਦਾ, ਧੱਤੇ ਦੇ ਉੱਪਰ ਟਿੱਪੀ ਹੈ, ਨੰਨੇ ਨੂੰ ਔਂਕੜ ਆਉਂਦਾ, ਧੰਨ ਧੰਨ। ਧੰਨ ਜਿਹੜਾ ਇਸਤਰੀ ਵਾਸਤੇ ਹੁੰਦਾ, ਧੱਦਾ ਤੇ ਨੰਨਾ ਆਉਂਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਧੰਨ ਧੰਨ ਹਰ ਜਿਨ ਹਰ ਜਨ ਜਿਨ ਹਰ ਪ੍ਰਭ ਜਾਤਾ। ਉਹ ਧੰਨਤਾ ਦੇ ਯੋਗ ਆ, ਉਹ ਪੂਜਣ ਯੋਗ ਲੋਕ ਹਨ ਜਿਨ੍ਹਾਂ ਨੇ ਪ੍ਰਭੂ ਨੂੰ ਜਾਣਿਆ ਹੈ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ, ਜਾਏ ਪੁੱਛਾਂ ਜਨ ਹਰ ਕੀ ਬਾਤਾਂ। ਮੈਂ ਉਹਨਾਂ ਨੂੰ ਮਿਲਾਂ, ਮੈਂ ਉਹਨਾਂ ਨੂੰ ਪੁੱਛਾਂ ਕਿ ਹਰੀ ਦੀ ਗੱਲ ਕੋਈ ਦੱਸੋ, ਮੈਨੂੰ ਹਰੀ ਦੀ ਗੱਲ ਦੱਸੋ, ਰੱਬ ਪਰਮਾਤਮਾ ਕਿੱਦਾਂ ਪ੍ਰਾਪਤ ਹੋਏ। ਆਪਾਂ ਨੂੰ ਜਿਹੜੇ ਕੰਮ ਦੀ ਜਾਣਕਾਰੀ ਨਹੀਂ ਹੁੰਦੀ ਨਾ, ਫਿਰ ਆਪਾਂ ਜਿਹਨੂੰ ਜਾਣਕਾਰੀ ਹੁੰਦੀ ਹੈ ਉਹਦੇ ਕੋਲ ਆਪਾਂ ਜਾਂਦੇ ਹਾਂ ਤੇ ਉਹ ਆਪਾਂ ਨੂੰ ਸਹੀ ਗੱਲ ਦੱਸ ਦਿੰਦਾ, ਸਲਾਹ ਦੇ ਦਿੰਦਾ। ਤੇ ਇਸੇ ਤਰ੍ਹਾਂ ਅਧਿਆਤਮਿਕ ਤੌਰ ਤੇ ਜੇ ਆਪਾਂ ਤੁਰਨਾ ਤੇ ਆਪਾਂ ਨੂੰ ਪੁੱਛਣਾ ਪਏਗਾ। ਜਾਏ ਪੁੱਛਾਂ ਜਨ ਹਰ ਕੀ ਬਾਤਾਂ। ਕਹਿੰਦੇ ਮੈਂ ਪੁੱਛਾਂ, ਮੈਂ ਉਹ ਗੱਲ ਪੁੱਛਾਂ ਕਿ ਕਿੱਦਾਂ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ। ਫਿਰ ਕਹਿੰਦੇ ਪਾਪ ਮਲੋਵਾਂ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੈ ਜੀਓ। ਪਾਪ ਮਲੋਵਾਂ, ਕਹਿੰਦੇ ਮਲੋਵਾਂ ਦਾ ਅਰਥ ਹੁੰਦਾ ਕਿ ਪੈਰਾਂ ਨੂੰ ਘੁੱਟਣਾ, ਮਲ ਮਲ ਧੋਵਾਂ, ਪੈਰਾਂ ਨੂੰ ਧੋਵਾਂ, ਉਹਦੇ ਚਰਨਾਂ ਨੂੰ ਧੋਵਾਂ। ਇਹ ਸਾਰੇ ਸ਼ਬਦ ਨਿਮਰਤਾ ਭਾਵ, ਇਹਦਾ ਅਰਥ ਜਿਹੜਾ।
ਜਿਸ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਆਉਂਦਾ ਹੈ, ਮੈਂ ਹਮੇਸ਼ਾ ਬੇਨਤੀ ਕਰਦਾ, ਜਿੰਨੀ ਕਿ ਮੈਨੂੰ ਜਾਣਕਾਰੀ ਸਤਿਗੁਰ ਦੀ ਬਾਣੀ ਪੜ੍ਹ ਕੇ ਹੋਈ ਆ, ਕਿ ਮੈਂ ਕਹਿੰਦਾ ਕੋਈ ਐਸਾ ਦੁਨੀਆ ਦਾ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਨਹੀਂ ਹੈ। ਸਵਾਲ ਵੀ ਕਰਦੇ ਆ ਤੇ ਜਵਾਬ ਕਰਤਾ ਵੀ ਗੁਰੂ ਸਾਹਿਬ ਜੀ ਆਪ ਹਨ। ਕਹਿੰਦੇ ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਏ ਮਨ ਤੇਰਾ ਭਾਈ। ਪਾਪ ਮਲੋਵਾਂ ਮਲ ਮਲ ਧੋਵਾਂ, ਏ ਮਨ ਤੈ ਕੋ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲਿਓ ਦੇਉ ਉਪਦੇਸਾ। ਫਿਰ ਜਵਾਬ ਦਿੱਤਾ, ਕਹਿੰਦੇ ਮਾਨ ਨਾ ਕੀਜੈ ਸਰਨ ਪਰੀਜੈ, ਕਰੈ ਸੋ ਭਲਾ ਮਨਾਈਏ। ਮੈਂ ਕਹਿੰਦਾ ਕਿਹੜੇ ਜਵਾਬ ਨਹੀਂ ਬਾਣੀ ਦੇ ਵਿੱਚ, ਕਿਉਂਕਿ ਹੰਕਾਰ ਦੇ ਨਾਲ ਤਾਂ ਕੁਛ ਨਹੀਂ ਪ੍ਰਾਪਤ ਹੁੰਦਾ। ਜੇ ਕੁਛ ਗਿਆਨ ਵੀ ਲੈਣਾ ਨਾ, ਕੁਛ ਸੋਝੀ ਵੀ ਲੈਣੀ ਆ, ਤੇ ਨਿਮਰਤਾ ਭਾਵ ਤਾਂ ਜੀਵਨ ਦੇ ਵਿੱਚ ਆਏਗਾ। ਵੀ ਜਿਹੜਾ ਹੰਕਾਰ ਹੁੰਦਾ ਨਾ, ਉਹ ਕਿਸੇ ਨੂੰ ਪਸੰਦ ਨਹੀਂ ਕਰਦਾ ਨਾ ਸਾਧ ਸੰਗਤ, ਨਾ ਭਰਾ ਨੂੰ ਪਸੰਦ ਕਰੇਗਾ, ਨਾ ਭੈਣ ਨੂੰ ਪਸੰਦ ਕਰੇਗਾ, ਨਾ ਮਾਂ ਬਾਪ ਨੂੰ, ਨਾ ਪੜੋਸੀਆਂ ਨੂੰ ਪਸੰਦ ਕਰੇਗਾ। ਉਹ ਕਿਸੇ ਵੀ ਖੇਤਰ ਵਿੱਚ ਚਲੇ ਜਾਏ, ਕਿਸੇ ਵੀ ਖੇਤਰ ਵਿੱਚ ਵਿਚਰਦਾ ਹੋਵੇ, ਹੰਕਾਰ ਜਿਹੜਾ ਨਾ ਦੂਸਰੇ ਨੂੰ ਪਸੰਦ ਹੀ ਨਹੀਂ ਕਰਦਾ। ਹੰਕਾਰ ਕਾਹਦਾ, ਕਿਸੇ ਕੰਮ ਦਾ ਨਹੀਂ ਹੰਕਾਰ। ਗੁਰੂ ਸਾਹਿਬ ਕਹਿੰਦੇ ਭਾਈ ਇੰਨੀ ਨਿਮਰਤਾ ਭਾਵ ਆ। ਜੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਗੁਰੂ ਰਾਮਦਾਸ ਮਹਾਰਾਜ ਜਿਨ੍ਹਾਂ ਦੀ ਤੁਸੀਂ ਬਾਣੀ ਸਰਵਣ ਕਰ ਰਹੇ ਹੋ, ਤੇ ਉਹ ਇੰਨਾ ਸਮਰੱਥ ਹੈ ਨਾ ਸਤਿਗੁਰੂ। ਗੱਲ ਤਾਂ ਇਹੀ ਹੈ ਨਾ ਕਿ ਸਾਨੂੰ ਭਰੋਸਾ ਨਹੀਂ ਬਣਿਆ, ਸਾਨੂੰ ਵਿਸ਼ਵਾਸ ਨਹੀਂ ਬਣਿਆ। ਤੇ ਜਿੱਦਣ ਭਰੋਸਾ ਬਣੇਗਾ ਕਿ ਮੇਰਾ ਗੁਰੂ ਸਮਰੱਥ ਹੈ, ਮੈਂ ਆਪਣੇ ਗੁਰੂ ਦੇ ਕੋਲੋਂ ਮੰਗਣਾ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇ। ਤੇ ਸਾਨੂੰ ਜਿੱਦਣ ਜੀਵਨ ਦੇ ਵਿੱਚ ਭਰੋਸਾ ਬਣ ਗਿਆ, ਜਿੱਦਣ ਲੋਕਾਂ ਦੀਆਂ ਜੇਬਾਂ ਦੇਖਣੀਆਂ ਬੰਦ ਕਰ ਦਿੱਤੀਆਂ, ਜਿੱਦਣ ਉਹਦੀ ਰਹਿਮਤ ਨੂੰ ਦੇਖਣਾ ਪਸੰਦ ਸ਼ੁਰੂ ਕਰ ਲਿਆ, ਉਦਣ ਜੀਵਨ ਦੇ ਵਿੱਚ ਸਾਨੂੰ ਬਹੁਤ ਕੁਝ ਪ੍ਰਾਪਤ ਹੋਏਗਾ। ਕਿਉਂਕਿ ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਨਹੀਂ ਭਾਈ, ਉਹ ਪਰਮੇਸ਼ਰ ਹੈ ਸਭ ਕੁਝ ਕਰਨ ਤੇ ਸਮਰੱਥ। ਪੜ੍ਹਦੇ ਰੋਜ਼ ਆਪਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਨਹੀਂ ਭਾਈ, ਇਹ ਦੁਨੀਆ ਦੇ ਦੋ ਲੋਕ ਜਿਹੜੇ ਆ, ਸਤਿਗੁਰੂ ਕਹਿੰਦੇ ਨਹੀਂ ਭਾਈ ਇੱਧਰ ਨਿਗਾਹ ਨਾ ਕਰ ਵੀ ਪੁੱਤਰਾਂ ਵੱਲ ਦੇਖੇਗਾ, ਕਿਸੇ ਹੋਰ ਵੱਲ ਦੇਖੇਗਾ ਕਿ ਮੈਨੂੰ ਕੁਛ ਮਿਲ ਜਾਏ। ਨਹੀਂ, ਦੇਣ ਵਾਲਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ। ਸਤਿਗੁਰੂ ਕਹਿੰਦੇ ਭਾਈ ਜਿੱਦਣ ਸਾਨੂੰ ਭਰੋਸਾ ਬਣ ਗਿਆ, ਸਾਨੂੰ ਵਿਸ਼ਵਾਸ ਬਣ ਗਿਆ ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਿ ਹੇ ਸਤਿਗੁਰੂ ਮਹਾਰਾਜ ਤੂੰ ਸਮਰੱਥ ਹੈ। ਅਸੀਂ ਡੋਲਦੇ ਕਿਉਂ ਆ? ਕਾਰਨ ਹੀ ਹੈ ਕਿ ਸਾਨੂੰ ਭਰੋਸਾ ਕੋਈ ਨਹੀਂ, ਸਾਨੂੰ ਵਿਸ਼ਵਾਸ ਕੋਈ ਨਹੀਂ। ਇੱਧਰ ਚਲੇ ਗਏ, ਕਦੇ ਉੱਧਰ ਚਲੇ ਗਏ, ਭਟਕਦੇ ਹਾਂ। ਭਟਕਣ ਦਾ ਕਾਰਨ ਕੀ ਹੈ? ਕਿ ਵਿਸ਼ਵਾਸ ਨਹੀਂ ਹੈ, ਸਾਨੂੰ ਭਰੋਸਾ ਨਹੀਂ ਹੈ। ਕਹਿੰਦੇ ਜੇ ਵਿਸ਼ਵਾਸ ਕਰਨੇ ਕੀ ਆਦਤ ਨਹੀਂ, ਤੇਰੀ ਇਬਾਦਤ ਇਬਾਦਤ ਨਹੀਂ। ਕਿਤੇ ਕੁਛ ਭਰੋਸਾ ਨਹੀਂ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਕਹਿੰਦੇ ਕਿਸੇ ਗੱਲ ਦਾ ਮਾਣ ਨਾ ਕਰੀ, ਮਾਣ ਨਾ ਕੀਜੇ, ਸਰਨ ਪਰੀਜੇ ਕਰੈ ਸੋ ਭਲਾ ਮਨਾਈ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਓ। ਮੈਂ ਬਚਨ ਕਰ ਰਿਹਾ ਸੀ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਤਿਗੁਰੂ ਨੇ ਮੇਰੇ ਤੇ ਏਡੀ ਵੱਡੀ ਕਿਰਪਾ ਕੀਤੀ। ਕਿਹਾ ਨਾ ਗੁਰੂ ਅਮਰਦਾਸ ਜੀ, ਸਤਿਗੁਰੂ ਮਹਾਰਾਜ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਚਿੰਤਾਵਾਂ, ਸੰਤੋਖ, ਸੰਤਾਪ ਸਾਰੇ ਖਤਮ ਹੋ ਜਾਣਗੇ ਜਿੱਦਣ ਵਿਸ਼ਵਾਸ ਉਹਦੇ ਉੱਪਰ ਕਰਾਂਗੇ, ਜਿੱਦਣ ਸਾਨੂੰ ਭਰੋਸਾ ਆਪਣੇ ਸਤਿਗੁਰੂ ਦੇ ਉੱਪਰ ਆ ਜਾਏਗਾ, ਸਾਨੂੰ ਪੂਰਨ ਵਿਸ਼ਵਾਸ ਆਪਣੇ ਸਤਿਗੁਰੂ ਦੇ ਉੱਪਰ ਆ ਜਾਏਗਾ ਕਿ ਸਤਿਗੁਰੂ ਮਹਾਰਾਜ ਤੂੰ ਸਮਰੱਥ ਹੈ, ਤੂੰ ਕਰਨ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਸਤਿਗੁਰੂ ਕਹਿੰਦੇ ਭਾਈ ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ, ਜਾਏ ਪੁੱਛਾਂ ਜਨ ਹਰ ਕੀ ਬਾਤਾਂ, ਪਾਵ ਮਲੋਵਾ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੈ ਜੀਉ। ਮੈਂ ਉਹਨਾਂ ਦੇ ਇਹਦਾ ਭਾਵ ਹੀ ਕਹਿੰਦਾ ਕਿਸੇ ਦੇ ਪਾਪ ਮਲੋਵਾਂ, ਮਲ ਮਲ ਧੋਵਾਂ, ਪੈਰ ਚਰਨਾਂ ਨੂੰ ਧੋਣਾ, ਉਹਦੇ ਚਰਨਾਂ ਨੂੰ ਘੁੱਟਣਾ, ਇਹਦਾ ਮਤਲਬ ਹੀ ਹੈ ਕਿ ਨਿਮਰਤਾ ਭਾਵ ਸਾਡੇ ਜੀਵਨ ਦੇ ਵਿੱਚ ਆ ਜਾਏ। ਤੇ ਉਹ ਤਾਂ ਬਹੁਤ ਸਮਰੱਥ ਹੈ ਸਤਿਗੁਰੂ, ਬਹੁਤ ਸਮਰੱਥ ਹੈ, ਬਹੁਤ ਕੁਝ ਕਰਦਾ ਹੈ। ਸਭ ਕੁਝ ਕਰਨ ਦੀ ਸਮਰੱਥਾ ਉਸ ਅਕਾਲ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਦੇ ਵਿੱਚ ਹੈ। ਸਭ ਕਹਿੰਦੇ ਭਾਈ ਇੱਦਾਂ ਦੇ ਗੁਰਸਿੱਖ ਮਿਲ ਜਾਣ ਜਿਨ੍ਹਾਂ ਦੀ ਸੰਗਤ ਕਰੀਏ ਤੇ ਪਾਪ ਮਲੋਵਾਂ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੇ ਜੀ। ਆਪਾਂ ਦੇਖਦੇ ਨਾ ਜੀਵਨ ਕੀ ਸੀ ਗੁਰੂ ਰਾਮਦਾਸ ਮਹਾਰਾਜ, ਮਾਤਾ ਪਿਤਾ ਚੜ੍ਹਾਈ ਕਰ ਗਏ, ਸੱਤ ਸਾਲ ਦੀ ਉਮਰ ਨਾਨੀ ਦਾ ਸਹਾਰਾ ਬਣ ਗਏ, ਘੁੰਗਣੀਆਂ ਵੇਚਦੇ ਆ। ਬਾਰਾਂ ਸਾਲ ਦੀ ਉਮਰ ਹੋਈ, ਗੁਰੂ ਸਾਹਿਬ ਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਆ ਗਏ ਔਰ ਗੋਬਿੰਦਵਾਲ ਸਾਹਿਬ ਦੀ ਸੇਵਾ ਵੀ ਕਰਦੇ ਆ, ਬਾਹਰ ਜਾ ਕੇ ਘੁੰਗਣੀਆਂ ਵੀ ਵੇਚਦੇ। ਕਿੰਨਾ ਭਰੋਸਾ ਹੋਏਗਾ, ਕਿੰਨਾ ਵਿਸ਼ਵਾਸ ਹੋਏਗਾ, ਰਹਿਮਤ ਹੋਏਗੀ, ਬਖਸ਼ਿਸ਼ ਹੋ ਗਈ। ਲੋਕੀ ਕਹਿੰਦੇ ਸੀ ਇਹਨੂੰ ਕੌਣ ਦੇਗਾ? ਆਪਾਂ ਹਮੇਸ਼ਾ ਬੇਨਤੀ ਵਿਚਾਰ ਕਰਦੇ ਹਾਂ, ਕਹਿੰਦੇ ਸੀ ਇਹਨੂੰ ਬੱਚੀ ਕੌਣ ਦੇਗਾ, ਦੇਣ ਵਾਲੇ ਨੇ ਤਾਂ ਤਖਤ ਦੇ ਦਿੱਤਾ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਇਹਦੇ ਤੋਂ ਪਾਉਣ ਵਾਸਤੇ ਕੱਪੜੇ ਨਹੀਂ ਹੈ। ਅੱਜ ਧੰਨ ਗੁਰੂ ਰਾਮਦਾਸ ਜੀ ਦਾ ਦਰ ਐਸਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਆ, ਤਕਰੀਬਨ ਘੱਟੋ ਘੱਟ ਲੱਖ ਰੁਪਏ ਤੋਂ ਲੈ ਕੇ ਦੋ ਢਾਈ ਤਿੰਨ ਲੱਖ ਰੁਪਏ ਦੇ ਰੁਮਾਲਾ ਸਾਹਿਬ ਚੜ੍ਹਦੇ ਆ ਦਰਬਾਰ ਸਾਹਿਬ। ਜਿਹੜੇ ਕਹਿੰਦੇ ਸੀ ਇਹਦਾ ਘਰ ਨਹੀਂ ਹੈ, ਇਹਦਾ ਘਰ ਘਾਟ ਨਹੀਂ ਹੈ, ਸੋਨੇ ਦਾ ਘਰ ਬਣ ਗਿਆ ਉਹਦਾ। ਜਿਹੜੇ ਕਹਿੰਦੇ ਸੀ ਰੋਟੀ ਕਿੱਥੋਂ ਖਾਏਗਾ, ਤੇ ਕਿੰਨਾ ਭਰੋਸਾ ਹੋਏਗਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ। ਅੱਜ ਉਹਦੀ ਦੁਨੀਆ, ਉਹਦੇ ਨਾਮ ਤੇ ਦੁਨੀਆ ਖਾ ਰਹੀ। ਚੌਵੀ ਘੰਟੇ ਗੁਰੂ ਰਾਮਦਾਸ ਮਹਾਰਾਜ ਜੀ ਦਾ ਲੰਗਰ ਚੱਲਦਾ। ਕੀ ਸੀ? ਇੱਕੋ ਹੀ ਭਾਵ ਸੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਨਿਮਰਤਾ ਭਾਵ। ਜਿੱਦਣ ਹੰਕਾਰ ਆ ਗਿਆ, ਹੰਕਾਰਿਆ ਸੋ ਮਾਰਿਆ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਕਾਹਦਾ ਹੰਕਾਰ ਜੀਵਨ ਦੇ ਵਿੱਚ? ਅਸੀਂ ਕਾਹਦਾ ਹੰਕਾਰ ਕਰਦੇ ਹਾਂ? ਦੋ ਬੱਚਿਆਂ ਦਾ ਹੰਕਾਰ ਕਰਦੇ। ਉਦਾਹਰਨ ਕਿਹਦੀ ਦਿੱਤੀ ਹੈ? ਕਹਿੰਦੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹਿ ਰਾਵਣ ਘਰ ਦੀਆ ਨਾ ਬਾਤੀ। ਤੇ ਉਹ ਤਾਂ ਐਡਾ ਵੱਡਾ ਸੀ ਤੇ ਉੱਥੇ ਤਾਂ ਦੀਆ ਜਗਾਉਣ ਵਾਲਾ ਕੋਈ ਨਹੀਂ ਬਚਿਆ, ਤੇ ਕਾਹਦਾ ਹੰਕਾਰ ਕਰਦੇ ਹਾਂ? ਤੇ ਸਤਿਗੁਰੂ ਮਹਾਰਾਜ ਕਹਿੰਦੇ ਜੋ ਪਰਮੇਸ਼ਰ ਕਰਦਾ ਤੇ ਆਪਾਂ ਪੜ੍ਹਦੇ ਵੀ ਹਾਂ, ਜਿਉ ਭਾਵੈ ਤਿਉ ਰਾਖ ਲੈ ਹਮ ਸ਼ਰਨ ਪ੍ਰਭ ਆਏ RAM ਰਾਜੇ। ਉਹ ਦੇਣ ਵਾਲਾ ਉਹ ਸਮਰੱਥ ਅਕਾਲ ਪੁਰਖ ਪਰਮੇਸ਼ਰ ਹੈ। ਜਿੱਦਣ ਸਾਨੂੰ ਉਹ 'ਤੇ ਭਰੋਸਾ ਬਣਦਾ, ਨਹੀਂ ਤਾਂ ਫਿਰ ਅੱਜ ਲੋਕਾਂ ਨੂੰ ਮੁੰਦਰੀਆਂ ਦੇ ਉੱਪਰ ਭਰੋਸਾ ਹੈ, ਧਾਗਿਆਂ ਦੇ ਉੱਪਰ ਭਰੋਸਾ ਹੈ, ਤੇ ਸਾਨੂੰ ਰੱਬ 'ਤੇ ਭਰੋਸਾ ਨਹੀਂ ਹੈ। ਜਿੱਦਣ ਉਹ 'ਤੇ ਭਰੋਸਾ ਬਣੇਗਾ ਤੇ ਅੰਦਰ ਇੱਕ ਲਾਲਸਾ ਪੈਦਾ ਹੋਏਗੀ। ਇੱਕ ਹੁੰਦੀ ਲਾਲਚ, ਇੱਕ ਹੁੰਦੀ ਲਾਲਸ। ਤੇ ਲਾਲਸਾ ਜਿੱਦਣ ਜੀਵਨ ਦੇ ਵਿੱਚ ਪ੍ਰਾਪਤ ਹੋਏਗੀ ਕਿ ਸਤਿਗੁਰੂ ਮਹਾਰਾਜ ਮੈਂ ਤੈਨੂੰ ਮਿਲਣਾ, ਮੇਰੀ ਜ਼ਿੰਦਗੀ ਦਾ ਮਕਸਦ ਹੈ। ਧੰਨ ਧੰਨ ਹਰ ਜਨ ਜਿਨ ਹਰ ਪ੍ਰਭ ਜਾਤਾ, ਜਾਏ ਪੁੱਛਾਂ ਜਨ ਹਰ ਕੀ ਬਾਤਾਂ, ਪਾਪ ਮਲੋਵਾਂ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੈ ਜੀਉ। ਨਿਮਰਤਾ ਭਾਵ ਤੁਸੀਂ ਇਹ ਕਹਾਣੀ ਜੀ ਸੁਣੀ ਆ ਕਈ ਵੇਲੇ। ਉਹ ਕਹਿੰਦੇ ਨਾ ਜਿਸ ਵੇਲੇ ਰਾਵਣ ਜਿਹੜਾ ਸੀ ਆਖਰੀ ਸਵਾਸਾਂ ਤੇ ਸੀ, ਰਾਮਚੰਦਰ ਜੀ ਨੇ ਲక్ష్ਮਣ ਨੂੰ ਆਖਿਆ ਸੀ ਜਾ ਇਹਦੇ ਕੋਲ ਕੋਈ ਗਿਆਨ ਲੈ ਲਾ, ਉਹਦੇ ਕੋਲ ਗਿਆਨ ਲੈ ਲਾ, ਚਾਰ ਵੇਦਾਂ ਦਾ ਗਿਆਤਾ ਸੀ ਰਾਵਣ, ਜਾ ਗਿਆਨ ਲੈ ਲਾ। ਜਾ ਕੇ ਨਾ ਲక్ష్ਮਣ ਖੜਾ ਰਿਹਾ ਤੇ ਕੁਛ ਵੀ ਨਹੀਂ ਬੋਲਿਆ ਰਾਵਣ। ਤੇ ਰਾਮਚੰਦਰ ਦੇ ਕੋਲ ਵਾਪਸ ਆਇਆ ਲక్ష్ਮਣ, ਕਹਿੰਦਾ ਜੋ ਕੁਛ ਬੋਲਦਾ ਹੀ ਕੋਈ ਨਹੀਂ, ਉਹ ਤਾਂ ਦੇਖੀ ਜਾਂਦਾ ਬੋਲਦਾ ਕੁਛ ਨਹੀਂ ਹੈ। ਉਹ ਕਹਿਣ ਲੱਗੇ ਕਿੱਧਰ ਖੜਾ ਸੀ? ਕਹਿਣ ਲੱਗਾ ਮੈਂ ਉਹਦੇ ਨਾ ਸਿਰ ਵਾਲੇ ਪਾਸੇ ਖੜਾ ਸੀ। ਕਹਿਣ ਲੱਗਾ ਜੇ ਕੁਛ ਲੈਣਾ ਨਾ ਸਿੱਖਣਾ ਤੇ ਜਾ ਕੇ ਉਹਦੇ ਪੈਰਾਂ ਵੱਲ ਖੜ੍ਹ ਜਾ, ਤੇ ਤਾਂ ਤੈਨੂੰ ਕੁਛ ਦੇਗਾ। ਤੇ ਇਹ ਨਿਮਰਤਾ ਭਾਵ ਸਤਿਗੁਰੂ ਕਹਿੰਦੇ ਭਾਈ ਪਾਪ ਮਲੋਵਾਂ ਮਲ ਮਲ ਧੋਵਾਂ, ਮਿਲ ਹਰ ਜਨ ਹਰ ਰਸ ਪੀਚੈ ਜੀਉ, ਸਤਿਗੁਰ ਦਾਤੇ ਨਾਮ ਦ੍ਰਿੜਾਇਆ। ਦਾਤਾ ਹੈ ਉਹ, ਕੀ ਨਹੀਂ ਉਹਦੇ ਘਰ ਦੇ ਵਿੱਚ, ਉਹ ਕੀ ਨਹੀਂ ਕਰ ਸਕਦਾ। ਸਤਿਗੁਰ ਦਾਤੇ ਨਾਮ ਦ੍ਰਿੜਾ। ਕਈ ਲੋਕ ਕਹਿੰਦੇ ਨਾ ਰੱਬ ਨੇ ਸਾਨੂੰ ਕੀ ਦਿੱਤਾ, ਰੱਬ ਨੇ ਸਾਡੇ ਤੇ ਨਹੀਂ ਕਿਰਪਾ ਕੀਤੀ, ਰੱਬ ਸਾਡੇ ਤੇ ਕਿਰਪਾ ਨਹੀਂ ਕਰਦਾ। ਤੇ ਭਾਈ ਕਿੱਡੀ ਵੱਡੀ ਕਿਰਪਾ ਕੀਤੀ ਆ, ਜਿਹੜਾ ਸਰੀਰ ਦਿੱਤਾ ਉਹਦੀ ਕਿਰਪਾ ਤੋਂ ਬਗੈਰ ਥੋੜ੍ਹੇ ਮਿਲਿਆ।
ਬਾਣੀ ਪੜ੍ਹਦੇ ਨਾ, ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਇਹ ਉਹਦੀ ਕਿਰਪਾ ਨਾਲ ਮਿਲਿਆ ਨਾ ਸਰੀਰ, ਤੰਦਰੁਸਤੀ ਮਿਲੀ ਆ, ਉਹਦੀ ਕਿਰਪਾ ਨਾਲ ਮਿਲੀ ਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਇਹ ਪਰਮੇਸ਼ਰ ਤੇਰੀ ਰਹਿਮਤ ਹੈ, ਤੇਰੀ ਬਖਸ਼ਿਸ਼ ਹੈ। ਸਤਿਗੁਰ ਦਾਤੇ ਨਾਮ ਦ੍ਰਿੜਾਇਆ, ਵੱਡ ਭਾਗੀ, ਵੱਡੇ ਭਾਗਾਂ ਵਾਲਿਆਂ ਨੇ ਗੁਰ ਦਰਸ਼ਨ ਪਾਇਆ। ਅੰਮ੍ਰਿਤ ਰਸ ਸੱਚ ਅੰਮ੍ਰਿਤ ਬੋਲੀ, ਉਹ ਜੀਵਨ ਦੇ ਵਿੱਚ ਆਤਮਿਕ ਜੀਵਨ ਦੇਣ ਵਾਲਾ ਰਸ ਪ੍ਰਾਪਤ ਕਰਦੇ ਆ ਤੇ ਉਹਨਾਂ ਦੀ ਆਤਮਿਕ ਜੀਵਨ ਦੇਣ ਵਾਲੀ ਸੱਚ ਦੀ ਬੋਲੀ ਬਣ ਜਾਂਦੀ ਹੈ। ਗੁਰ ਪੂਰੇ ਅੰਮ੍ਰਿਤ ਲੀਚੈ ਜੀਉ, ਪੂਰੇ ਗੁਰੂ ਦੇ ਕੋਲੋਂ ਉਹ ਨਾਮ ਅੰਮ੍ਰਿਤ ਪ੍ਰਾਪਤ ਕਰਦੇ ਆ। ਫਿਰ ਸਤਿਗੁਰੂ ਕਹਿੰਦੇ ਹਰ ਸਤ ਸੰਗਤ ਸਤਪੁਰਖ ਮਿਲਾਈਏ। ਇੱਥੇ ਸੰਗਤ ਵਿੱਚ ਆ ਕੇ ਹੀ ਸਤਪੁਰਖ ਦੇ ਨਾਲ ਮਿਲਾਪ ਹੋਏਗਾ। ਮਿਲ ਸਤ ਸੰਗਤ ਹਰ ਨਾਮ ਧਿਆਈਐ। ਸਾਨੂੰ ਸੰਗਤ ਕਰਨੀ ਕਿਉਂ ਜ਼ਰੂਰੀ ਦੱਸੀ ਹੈ ਗੁਰੂ ਸਾਹਿਬ ਨੇ? ਆਪਾਂ ਕਹਿੰਦੇ ਨਾ ਅਸੀਂ ਤਾਂ ਘਰ ਪ੍ਰਕਾਸ਼ ਕੀਤਾ ਹੈ, ਬਹੁਤ ਮੁਬਾਰਕ ਹੈ। ਅਸੀਂ ਤਾਂ ਘਰ ਪਾਠ ਕਰ ਲੈਂਦੇ ਹਾਂ, ਬਹੁਤ ਮੁਬਾਰਕ ਹੈ। ਪਰ ਗੁਰੂ ਸਾਹਿਬ ਕਹਿੰਦੇ ਜਿੰਨੇ ਤੱਕ ਤੁਸੀਂ ਸੰਗਤ ਨਹੀਂ ਕਰੋਗੇ, ਸੰਗਤ ਵਿੱਚ ਕੀ ਹੈ? ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਆਪਾਂ ਰੋਜ਼ ਅਰਦਾਸ ਕਰਦੇ ਹਾਂ ਸਾਧ ਸੰਗਤ ਜੀ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਕੀ ਪਤਾ ਕਿਹਦੇ ਭਾਗਾਂ ਦੇ ਨਾਲ, ਕਿਹਦੇ ਜੀਵਨ ਦੇ ਨਾਲ ਆਪਣਾ ਪਾਰ ਉਤਾਰਾ ਵੀ ਹੋ ਜਾਏ। ਇਸ ਕਰਕੇ ਆਪਾਂ ਸੰਗਤ ਕਰਦੇ ਹਾਂ ਤੇ ਅਰਦਾਸ ਰੋਜ਼ ਕਰੋ ਕਿ ਸਤਿਗੁਰ ਮੈਨੂੰ ਸੰਗਤ ਮਿਲ ਜਾਏ, ਤੇ ਜਿਹਨੂੰ ਸੰਗਤ ਮਿਲ ਗਈ ਉਹਨੂੰ ਸਭ ਕੁਝ ਮਿਲ ਜਾਂਦਾ। ਹਰ ਸਤ ਸੰਗਤ ਸਤਪੁਰਖ ਮਿਲਾਈਏ, ਮਿਲ ਸਤ ਸੰਗਤ ਹਰ ਨਾਮ ਧਿਆਈਏ। ਨਾਨਕ ਹਰ ਕਥਾ ਸੁਣੀ ਮੁਖ ਬੋਲੀ। ਕਹਿੰਦੇ ਜਦੋਂ ਉਹਦੀ ਉਹਦੀ ਸਿਫਤ ਸਲਾਹ ਸੁਣਦੇ ਆ ਨਾ ਸਤਿਗੁਰ ਦੀ, ਤੇ ਮੁਖ ਦੇ ਨਾਲ ਫਿਰ ਬੋਲਦੇ ਆ। ਗੁਰਮਤ ਗੁਰੂ ਦੀ ਮੱਤ ਨਾਲ ਹਰ ਨਾਮ ਪਰੀਚੈ ਜੀਓ, ਗੁਰੂ ਦੀ ਮੱਤ ਲੈ ਕੇ ਪਰਮੇਸ਼ਰ ਦੇ ਨਾਮ ਦੇ ਵਿੱਚ ਸਾਡਾ ਮਨ ਪਰਚ ਜਾਂਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।